ਸ਼ਹਿਰ ਦੀਆਂ ਸੜਕਾਂ ਤੇ ਘੁੰਮ ਰਹੇ ਅਵਾਰਾ ਪਸ਼ੂਆਂ ਕਾਰਨ ਲੋਕਾਂ ਦੇ ਆਏ ਦਿਨ ਸੜਕ ਹਾਦਸੇ ਹੋ ਰਹੇ ਨੇ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਜਿਸ ਦੇ ਚੱਲਦਿਆਂ ਲੋਕਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਸਰਕਾਰ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਇਹਨਾਂ ਦੀ ਬਣਦੀ ਜਗ੍ਹਾ ਉੱਪਰ ਰੱਖਿਆ ਜਾਵੇ, ਤਾਂ ਜੋ ਲੋਕਾਂ ਦੀਆਂ ਜ਼ਿੰਦਗੀਆਂ ਅਤੇ ਇਹਨਾਂ ਅਵਾਰਾ ਪਸ਼ੂਆਂ ਦਾ ਬਚਾਅ ਹੋ ਸਕੇ।
ਇਹਦੇ 'ਚ ਵੇਖੋ ਜੀ, ਸਰਕਾਰ ਦੀ ਨਾਕਾਮੀ ਹੈਗੀ ਹੈ, ਕਿਉਂਕਿ ਅਸੀਂ ਕੋਈ ਵੀ ਜਦੋਂ ਗੱਡੀ ਕਢਾਉਂਦੇ ਹਾਂ ਤਾਂ ਅਸੀਂ ਟੈਕਸ ਦਿੰਦੇ ਹਾਂ। ਪਬਲਿਕ ਗੌਰਮੈਂਟ ਨੂੰ ਟੈਕਸ ਕਾਹਦੇ ਵਾਸਤੇ ਦਿੰਦੀ ਹੈ? ਕਿ ਸਾਨੂੰ ਸਹੂਲਤ ਮਿਲੇ। ਲੇਕਿਨ ਸਾ ਸਰਕਾਰ ਇੰਨੀ ਕੁ ਨਿਕੰਮੀ ਹੋ ਚੁੱਕੀ ਹੈ ਕਿ ਹਰ ਟੈਕਸ ਲਾ ਰਹੀ ਹੈ, ਦੁਨੀਆ ਟੈਕਸ ਵੀ ਦੇ ਰਹੀ ਹੈ, ਜਨਤਾ ਟੈਕਸ ਵੀ ਪੇ ਕਰ ਰਹੀ ਹੈ, ਇੱਕ ਜੀ ਐਸ ਟੀ ਵੀ ਲਾਤੀ, ਸਾਰਾ ਕੁਛ ਲਾਤਾ, ਸਾਰਾ ਕੁਛ ਦੁਨੀਆ ਪੇ ਕਰਦੀ ਪਈ ਹੈ, ਜਿਹੜਾ ਵੀ ਕੋਈ ਕਾਰੋਬਾਰ ਕਰਦਾ। ਅੱਜ ਅਸੀਂ ਇੱਕ ਐਕਟਿਵਾ ਵੀ ਖਰੀਦਣੀ ਹੋਵੇ ਤਾਂ ਉੱਤੇ ਵੀ ਸਾਨੂੰ ਫਾਰਮ 'ਚ ਸਭ ਤੋਂ ਪਹਿਲਾਂ ਲੈਂਦਾ ਇੰਨਾ ਤੁਹਾਡਾ ਗਊ ਟੈਕਸ ਲੱਗ ਗਿਆ ਵਾ। ਉਹ ਗਊ ਟੈਕਸ ਅਸੀਂ ਦਿੰਦੇ ਹਾਂ, ਉਹ ਦੇਣ ਦਾ ਕਾਰਨ ਇਹ ਹੈਗਾ ਕਿ ਗਊਆਂ ਨੂੰ ਸੁਰੱਖਿਅਤ ਜਗ੍ਹਾ 'ਤੇ ਰੱਖਿਆ ਜਾਵੇ, ਕਿਉਂਕਿ ਜਦੋਂ ਗਊਆਂ ਨੂੰ ਸੁਰੱਖਿਅਤ ਜਗ੍ਹਾ 'ਤੇ ਰੱਖਿਆ ਨਹੀਂ ਜਾਂਦਾ, ਗਊਆਂ ਅਵਾਰਾ ਫਿਰਦੀਆਂ ਪਈਆਂ ਵਾ। ਅਤੇ ਸੰਸਥਾ ਵੀ ਕਈ ਚੱਲਦੀਆਂ ਨੇ ਕਿ ਗਊਆਂ ਨੂੰ ਸੰਭਾਲਣ ਵਾਸਤੇ। ਅਸੀਂ ਉਹਨਾਂ ਅਗਾੜੀ ਵੀ ਅਪੀਲ ਕਰਦੇ ਹਾਂ ਕਿ ਜਿਹੜੀਆਂ ਅਵਾਰਾ ਗਊਆਂ ਵਾ, ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਗਊਆਂ ਨੂੰ ਫੜ ਕੇ ਕਿਤੇ ਚੰਗੀ ਜਗ੍ਹਾ 'ਤੇ। ਪਿੱਛੇ ਇਹ ਵੀ ਸੁਣਿਆ ਕਿ ਕੋਈ ਨਵਾਂ ਗਊਸ਼ਾਲਾ ਤਿਆਰ ਕਰਨ ਲੱਗੇ ਸੀ, ਲੇਕਿਨ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਗਊਆਂ ਵਾਸਤੇ ਇੰਨਾ ਫੰਡ ਇਕੱਠਾ ਹੁੰਦਾ ਅਤੇ ਜਾ ਕਿੱਥੇ ਰਿਹਾ ਵਾ। ਖੈਰ, ਸਾਨੂੰ ਇਹ ਸਾਡਾ ਦਿਮਾਗ 'ਤੇ ਕੰਮ ਕਰਦਾ ਪਿਆ ਵਾ ਕਿ ਇਹ ਟੈਕਸ ਸਾਡਾ ਜਿਹੜਾ ਅਗਨੀ ਸਾਰਾ ਪਬਲਿਕ ਕੋਲ ਲੈ ਕੇ ਸਰਕਾਰਾਂ ਖਾਈ ਜਾਂਦੀਆਂ ਵਾ। ਸਾਨੂੰ ਇਹਨਾਂ ਸਰਕਾਰਾਂ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਅਗਾਂਹ ਧੁੰਦਾਂ ਪੈਣ ਡੀਆਂ ਵਾ, ਧੁੰਦਾਂ ਦੇ ਵਿੱਚ ਹੋਰ ਐਕਸੀਡੈਂਟਾਂ ਦੇ ਕਾਰਨ ਗਊਆਂ ਹੀ ਬਣਦੀਆਂ ਜ਼ਿਆਦਾਤਰ। ਪਿੱਛੇ ਜਿਹੇ ਇੱਕ ਸਾਡੇ ਇਲਾਕੇ ਦੇ ਵਿੱਚ ਗਊ ਨੇ ਭਗਤ ਵਾਲੇ ਤੋਂ ਲੱਗ ਕੇ ਹਕੀਮ ਵਾਲੇ ਦੇ ਵਿਚਕਾਰ ਰਸਤੇ ਦੇ ਵਿੱਚ ਆ ਰਹੇ ਇੱਕ ਐਕਟਿਵਾ 'ਤੇ ਲੇਡੀ ਨੂੰ ਗਊ ਨੇ ਟੱਕਰ ਮਾਰੀ ਅਤੇ ਸ਼ਾਇਦ ਉਹ ਬਹੁਤ ਫੱਟੜ ਹੋ ਗਈ ਸੀ। ਕਿਉਂਕਿ ਇਹਨਾਂ ਦਾ ਕਾਰਨ ਸਿਰਫ ਇਹੀ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੀ। ਇੱਕ ਅਵਾ ਅਵਾਰਾ ਕੁੱਤੇ ਇਹ ਵੀ ਬਹੁਤ ਹੁੰਦੇ ਨੇ, ਕਿਉਂਕਿ ਅੱਜ ਤੁਸੀਂ ਮੁਹੱਲਿਆਂ 'ਚ ਜਾ ਕੇ ਵੇਖੋ ਕਿ ਅਵਾਰਾ ਕੁੱਤੇ ਬਹੁਤ ਫਿਰਦੇ ਨੇ, ਲੇਕਿਨ ਕੀ ਕਰਦੇ ਨੇ ਕਿ ਕਾਰਪੋਰੇਸ਼ਨ ਦੇ ਬੰਦੇ ਆਉਂਦੇ ਨੇ, ਉਹਨੂੰ ਨਸਬੰਦੀ ਕਰਕੇ ਅਤੇ ਉੱਥੇ ਹੀ ਛੱਡ ਦਿੰਦੇ ਨੇ। ਉਹਨਾਂ ਨੂੰ ਛੱਡਣ ਦਾ ਕਾਰਨ ਕੀ ਹੈਗਾ? ਲੇਕਿਨ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਫੜ ਕੇ ਕਿਤੇ ਜਿੱਥੇ ਇਹਨਾਂ ਦੇ ਕੋਈ ਚੀਜ਼ ਬਣਾ ਕੇ ਉਸ ਜਗ੍ਹਾ 'ਤੇ ਇਹਨਾਂ ਨੂੰ ਛੱਡਣਾ ਚਾਹੀਦਾ ਹੈ। ਇਹ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਜੀ।
ਰੋਡ ਟੈਕਸ, ਗੱਡੀਆਂ ਦਾ ਟੈਕਸ, ਹਰ ਤਰ੍ਹਾਂ ਦਾ ਟੈਕਸ ਜਿਹੜਾ ਜਨਤਾ ਵੱਲੋਂ ਸਰਕਾਰ ਦੇ ਖਜ਼ਾਨੇ ਦੇ ਵਿੱਚ ਭੇਜਿਆ ਜਾਂਦਾ ਹੈ, ਪਰ ਉਹਦੇ ਬੱਲੇ ਬਦਲੇ ਜਿਹੜੀ ਸੁਵਿਧਾ ਹੈ ਉਹ ਬਿਲਕੁਲ ਨਹੀਂ ਮਿਲਦੀ। ਸੜਕਾਂ ਦੇ ਉੱਤੇ ਅਵਾਰਾ ਜਿਹੜੇ ਪਸ਼ੂ ਨੇ, ਅਵਾਰਾ ਗਾਵਾਂ ਨੇ ਜਿਹੜੀਆਂ ਘੁੰਮ ਰਹੀਆਂ ਨੇ, ਜਿਹਦੇ ਕਰਕੇ ਆਏ ਦਿਨ ਲੋਕਾਂ ਦੇ ਐਕਸੀਡੈਂਟ ਵੀ ਹੁੰਦੇ ਨੇ। ਜਦ ਕਿ ਗਊ ਟੈਕਸ ਵੀ ਸਰਕਾਰ ਦੇ ਖਜ਼ਾਨੇ ਵਿੱਚ ਭੇਜਿਆ ਜਾਂਦਾ ਹੈ, ਪਰ ਉਹਦੇ ਬਦਲੇ ਨਾ ਸੜਕਾਂ ਸਾਫ਼ ਮਿਲਦੀਆਂ ਨੇ ਤੇ ਨਾ ਇਹਨਾਂ ਪਸ਼ੂਆਂ ਨੂੰ ਕਿਤੇ ਰਹਿਣ ਦੀ ਕੋਈ ਵਿਵਸਥਾ ਵੀ ਕੀਤੀ ਜਾਂਦੀ ਹੈ।
ਇਹਨਾਂ ਦੀ ਵਿਵਸਥਾ ਜੇ ਨਹੀਂ ਕੀਤੀ ਗਈ ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਧੁੰਦਾਂ ਹੋਰ ਪੈਣੀਆਂ ਨੇ, ਆਏ ਦਿਨ ਜਿੱਥੇ ਐਕਸੀਡੈਂਟ ਹੁੰਦੇ ਨੇ, ਹੋਰ ਤਾਦਾਦ ਵਧਣ ਦਾ ਖਤਰਾ। ਪ੍ਰਸ਼ਾਸਨ ਨੂੰ ਚਾਹੀਦਾ ਪਹਿਲ ਦੇ ਆਧਾਰ ਤੇ ਜਿਹੜੇ ਅਵਾਰਾ ਪਸ਼ੂ ਸੜਕਾਂ ਤੇ ਘੁੰਮ ਰਹੇ ਨੇ, ਉਹਨਾਂ ਨੂੰ ਕਿਤੇ ਬਣਦੀ ਜਗ੍ਹਾ ਤੇ ਰੱਖਿਆ ਜਾਵੇ ਤਾਂ ਜੋ ਇਨਸਾਨੀ ਜ਼ਿੰਦਗੀਆਂ ਨੂੰ ਵੀ ਬਚਾਇਆ ਜਾ ਸਕੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਹੈ। ਔਰ ਵੈਸੇ ਵੀ ਬਾਰ-ਬਾਰ ਖਬਰਾਂ ਲਗਾਉਂਦੇ ਨੇ, ਪ੍ਰਸ਼ਾਸਨ ਪਤਾ ਨਹੀਂ ਕਿੱਥੇ ਧਿਆਨ ਦਿੰਦਾ ਹੈ, ਇਸ ਖਬਰਾਂ ਤੇ ਗੌਰ ਨਹੀਂ ਕਰਦਾ ਤੇ ਜਾਂ ਇਸ ਚੀਜ਼ਾਂ ਨੂੰ ਹਟਾਉਣ ਦੇ ਲਈ ਜਾਂ ਇਹਨਾਂ ਨੂੰ ਸਹੀ ਜਗ੍ਹਾ ਤੇ ਪਹੁੰਚਾਉਣ ਦੇ ਲਈ ਕੋਈ ਸੋਚ ਨਹੀਂ ਰਿਹਾ। ਗਾਂਹ ਧੁੰਦਾਂ ਦੇ ਮੌਸਮ ਹੋ ਜਾਂਦੇ ਨੇ, ਪਹਿਲ ਦੇ ਆਧਾਰ ਤੇ ਜਿਹੜੇ ਅਵਾਰਾ ਪਸ਼ੂ ਸੜਕਾਂ ਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਘੁੰਮ ਰਹੇ ਨੇ ਤੇ ਲੋਕਾਂ ਦੀ ਜਿੱਥੇ ਜਾਨੀ ਮਾਲੀ ਨੁਕਸਾਨ ਵੀ ਹੁੰਦੇ ਨੇ, ਤੇ ਉਹ ਤੋਂ ਬਚਾਉਣ ਦੇ ਲਈ ਇਹਨਾਂ ਨੂੰ ਅਵਾਰਾ ਪਸ਼ੂਆਂ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਦੀ ਬਣਦੀ ਜਗ੍ਹਾ ਤੇ ਰੱਖਿਆ ਜਾਵੇ ਤਾਂ ਜੋ ਇਹਨਾਂ ਦੀ ਸੁਰੱਖਿਆ ਬਣੇ ਔਰ ਇਨਸਾਨੀ ਜ਼ਿੰਦਗੀਆਂ ਦਾ ਵੀ ਕੋਈ ਘਾਣ ਨਾ ਹੋਵੇ। ਕੈਮਰਾਮੈਨ ਰਾਜਨ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।